ਆਹਾ ਕਿਵੇਂ ਪਈ ਆ। ਨੀ ਉੱਠ ਖੜ, ਮੁੰਡਾ ਸਵੇਰ ਦਾ ਬੰਦੇ ਲੱਭਣ ਗਿਆ ਹੋਇਆ, ਆਲੂ ਪੱਟਣੇ ਆ। ਉੱਠ ਖੜ, ਪੁਰਾਣੇ ਜੰਗਿਆ, ਉੱਠ ਖੜ। ਨੀ ਮੇਰੇ ਪੁੱਤ ਦੀ ਰੰਨੇ, ਨੀ ਉੱਠ ਖੜ।
ਹਾਂ, ਦੱਸ ਕੀ ਆ?
ਨੀ ਉੱਠ ਕੇ ਰੋਟੀ ਪਾਣੀ ਬਣਾ ਦੇ।
ਮੇਰੇ ਤੋਂ ਨਹੀਂ ਲਹਿੰਦਾ, ਮੇਰੇ ਤੋਂ ਨਹੀਂ ਹੁੰਦਾ ਹੈਗਾ।
ਦੱਸ ਤੇਰੇ ਤੋਂ ਕਿਉਂ ਨਹੀਂ ਹੁੰਦਾ?
ਕਿ ਮੇਰੇ ਤੋਂ ਨਹੀਂ ਹੁੰਦਾ। ਆਲੂ ਪੱਟਣੇ ਤੁਸੀਂ ਆਪਦੇ ਵਾਸਤੇ, ਫਿਰ ਪੈਸੇ ਕਮਾ ਕੇ ਜ਼ਮੀਨਾਂ ਲੈਣੀਆਂ ਆਪਦੇ ਮੁੰਡਿਆਂ ਦੇ ਨਾਂ ਕਰਾਉਂਗੇ, ਮੇਰੇ ਨਾਲ ਕੀ ਹੋ ਜਾਊਗਾ?
ਬੋਲਣ ਨੂੰ ਕਿਵੇਂ ਮਰਦੀ ਆ ਇਹ। ਨੀ ਪਰ ਜ਼ਮੀਨ ਤਾਂ ਹਜੇ ਤੱਕ ਮੇਰੇ ਨਾਂ ਨਹੀਂ ਲੱਗੀ, ਤੈਨੂੰ ਦਵਾਂ ਮੈਂ ਵੱਡੀ ਨੂੰ ਮੈਡਮ ਨੂੰ ਜ਼ਮੀਨਾਂ।
ਨੀ ਫੋਟ ਨੀ, ਮੈਂ ਆਪਦੀ ਮਾਂ ਨੂੰ ਕਿਹਾ ਸੀ, ਮੇਰੀ ਮਾਂ ਨੇ ਪਤਾ ਨੀ ਕੀ ਬੈਰ ਕਮਾ ਲਿਆ ਮੇਰੇ ਤੋਂ। ਨੀ ਮੈਨੂੰ ਪੁਲਿਸ ਵਾਲੇ ਦੇ ਤੋਰ ਦਿੰਦੀ, ਨੀ ਮੈਨੂੰ ਫੌਜੀ ਦੇ ਤੋਰ ਦਿੰਦੀ, ਨੀ ਮੈਨੂੰ ਕਿੱਥੇ ਜੱਟਾਂ ਦੇ ਪੱਲੇ ਪਾਤਾ।
ਨੀ ਕੀ ਮਰਦੀ ਆ, ਬੋਲਦੀ ਆ, ਕੀ ਬੋਲਦੀ ਆ ਤੂੰ ਬੜਬੜ ਕਰਦੇ? ਉੱਠ ਕੇ ਲੰਗਰ ਲਾ ਦੇ।
ਮੇਰੇ ਤੋਂ ਨਹੀਂ ਲਹਿੰਦਾ। ਸਵੇਰੇ ਪਹਿਲਾਂ ਮੈਂ ਗੋਹਾ ਕੂੜਾ ਕੀਤਾ, ਫਿਰ ਮੈਂ ਮਾਂਜੇ ਮਾਰੇ, ਫਿਰ ਮੈਂ ਜਵਾਕ ਤਿਆਰ ਕਰਕੇ ਸਕੂਲੇ ਤੋਰੇ। ਹੁਣ ਮੈਂ ਤੁਹਾਨੂੰ ਕੀ ਕਰ ਦਵਾਂ?
ਉੱਠਦੀ ਕਿ ਮਾਰ ਕੇ ਕੇ ਨੀ ਤੇਰਾ ਸਿਰ ਪਾੜ ਦੂੰ। ਚੱਲ ਲਾ ਕੇ ਰੋਟੀ ਲਾ।
ਮੇਰੇ ਤੋਂ ਨਹੀਂ ਹੁੰਦਾ ਗਾ।
ਚੱਲ, ਜਾਂਦੀ ਆ।
ਜਾਂਦੀ ਨਹੀਂ ਤੂੰ। ਇੱਕ ਨਾ ਆਹ ਗੁਜਨੀ ਜੀ ਬੁੜੀ ਆਪ ਤਾਂ ਤੁਰ ਜਾਂਦੀ ਆ, ਆਪ ਤਾਂ ਕੋਈ ਕੰਮ ਨਹੀਂ ਕਰਦੀ, ਇੱਥੇ ਮੈਨੂੰ ਡਾਹ ਛੱਡਦੀ ਆ। ਉੱਪਰੋਂ ਦੀ ਜਦੋਂ ਕੰਬਾਈਨਾਂ ਆਉਣੀਆਂ ਤਾਂ ਮੇਰੀ ਜਾਨ ਨੂੰ ਸਿਆਪਾ, ਜੇ ਆਲੂ ਪੱਟਣੇ ਤਾਂ ਮੇਰੀ ਜਾਨ ਨੂੰ ਸਿਆਪਾ, ਜੇ ਜੀਰੀ ਲਾਉਣੀ ਆ ਤਾਂ ਮੇਰੀ ਜਾਨ ਨੂੰ ਸਿਆਪਾ। ਮੈਂ ਕਿੱਧਰ ਕਿੱਧਰ ਹੋ ਜਾਵਾਂ, ਜਾਨ ਨੂੰ ਸਿਆਪਾ। ਨੀ ਆਹਾ ਨਾ ਸਾਰੇ ਟੱਬਰ ਨੇ ਮੇਰਾ ਲਹੂ ਪੀਤਾ ਪਿਆ ਵਾ। ਨੀ ਸੱਚ, ਨੀ ਉਹਨਾਂ ਦੇ ਭੂਰੇ ਕੇ ਕੰਮ ਵਾਲੀ ਲੱਗੀ ਆ, ਨੀ ਨਾਲੇ ਤਿੰਨ ਹਜ਼ਾਰ ਰੁਪਏ ਚੜੇ ਮਹੀਨੇ ਵੱਢਦੀ ਆ। ਹਾਂ, ਤੇ ਨਾਲੇ ਦੁੱਧ ਲੈ ਕੇ ਜਾਂਦੀ ਆ। ਨੀ ਆ ਤਾਂ ਜੇ ਮੈਂ ਘੁੱਟ ਦੁੱਧ ਦਾ ਕੌਲਾ ਪੀ ਲਵਾਂ, ਨੀ ਸਾਰੇ ਟੱਬਰ ਦੇ ਦੰਦਲ ਪੈ ਜਾਂਦੀ ਆ, ਦੰਦਲ। ਨੀ ਹਾਏ ਨੀ, ਮੈਂ ਤਾਂ ਆਪ ਕਰਦੀ ਆ, ਮੈਂ ਵੀ ਇਹਨਾਂ ਤੋਂ ਹੁਣ ਪੈਸੇ ਲਿਆ ਕਰੂੰ, ਇੱਕ ਇੱਕ ਚੀਜ਼ ਦੇ ਇਹਨਾਂ ਤੋਂ ਪੈਸੇ ਲਿਆ ਕਰੂੰ, ਰੋਟੀ ਫੜਾਉਣ ਦੇ ਵੀ ਪੈਸੇ ਲੈਣੇ ਇਹਨਾਂ ਤੋਂ, ਨਾਲੇ ਮੈਨੂੰ ਵਧੀਆ ਹੋ ਜਾਊਗਾ। ਮੈਂ ਕਰਦੀ ਆਂ, ਕਾਪੀ ਲਿਜਾ ਕੇ ਮੰਜੇ ਤੇ ਬਹਿ ਕੇ ਦੇਖਦੀ ਆ, ਜਾਨੀ ਆ।
ਕਹਿ ਕੇ ਲਿਖ ਲੈਨੀ ਆ, ਜੇ ਉਧਰ ਖੁਰਚਣੀ ਜੀ ਬੁੜੀ ਨੇ ਆ ਕੇ ਮੈਨੂੰ ਦੇਖ ਲਿਆ ਵੀ ਮੰਜੀ ਤੇ ਬੈਠੀ ਆ, ਫੇਰ ਮੇਰੇ ਦਾਲੇ ਹੋ ਜੂਗੀ ਲੜਨ ਨੂੰ। ਉਹ ਤਾਂ ਪਹਿਲਾਂ ਹੀ ਮੇਰੇ ਕੇਨ ਮਾਰਨ ਲੱਗੀ ਸੀ। ਐ ਕਰਦੀ ਆ, ਹੂੰ ਪਾਣੀ ਦੇ ਗਲਾਸ ਦੇ ਲਵਾਂਗੇ ਦੇਣ ਦੇ ਪੰਜ ਰੁਪਈਏ, ਚਾਹ ਫੜਾਉਣ ਦੇ ਵੀ ਦਸ ਰੁਪਈਏ ਲਵਾਂ ਮੈਂ ਇਹਨਾਂ ਤੋਂ, ਤੇ ਰੋਟੀ ਲਾਉਣ ਦੇ ਰੋਟੀ ਲਾਉਣ ਦੇ ਮੈਂ ਕਿੰਨੇ ਲਵਾਂਗੀ ਇਹਨਾਂ ਤੋਂ? ਚੱਲ ਸੌ ਰੁਪਈਏ ਤਾਂ ਲਵਾਂਗੀ ਹੋਈ ਇੱਕ ਦਿਨ ਦਾ, ਇੱਕ ਟਾਈਮ ਦਾ। ਚੱਲ ਐਂ ਹੀ ਕਰੂੰ। ਓਏ ਸੱਚ, ਕੱਪੜੇ ਤਾਂ ਮੇਰੇ ਰਹਿ ਹੀ ਗਏ। ਕੱਪੜੇ ਧੋਣ ਦਾ ਲਊ ਮੈਂ ਹਜ਼ਾਰ ਰੁਪਈਆ, ਤੇ ਪੋਚੇ ਸੱਚ ਪੋਚਿਆਂ ਦਾ ਵੀ ਲਊ ਹਜ਼ਾਰ ਰੁਪਈਆ, ਤੇ ਧਾਰਾਂ ਚਵਾਈ ਉਹ ਸਾਰਾ ਗੋਹਾ ਕੂੜਾ ਸੁੱਟੇ ਦਾ ਵੀ ਹਜ਼ਾਰ ਲਊ, ਹਜ਼ਾਰ ਇਹਨਾਂ ਤੋਂ ਮੈਂ। ਹਾਂ, ਮੇਰਾ ਤਾਂ ਬਣ ਜਾ ਕਰਨਾ ਦਸ ਹਜ਼ਾਰ ਰੁਪਈਆ, ਮੈਂ ਤਾਂ ਉਡਾਊਂ ਫਰ ਲਏ। ਹਾਂ, ਐਂ ਕਰੂੰ।
ਉਹ ਕੋਈ ਨਾ, ਬਾਕੀ ਦੇ ਕੰਮ ਆਪਾਂ ਕੱਲ੍ਹ ਨੂੰ ਕਰ ਲਾਂਗੇ। ਆ ਟੋਕਰਾ ਵਿਚਾਲੇ ਰੱਖ ਗਈ ਆ ਕੇ। ਇਹ ਕੀ ਕਰਦੀ ਆ ਬੈਠੀ? ਨੀ ਤੂੰ ਕੀ ਲਿਖੀ ਜਾਨੀ ਆ ਬੈਠੀ? ਇਹ ਦਾਲ ਪਾਣੀ ਨਾ ਕੁਛ ਧਰਿਆ ਨੀ ਕਰਿਆ ਨੀ ਤੈਂ, ਚੁੱਲ੍ਹਾ ਵੀ ਠੰਡਾ ਕਰੀ ਬੈਠੀ ਆ ਤੂੰ।
ਮੈਂ ਨੀ ਕਰਦੀ ਅੱਜ ਤਾਂ ਕੰਮ ਕੁੰਮ।
ਹਾਂ, ਤੂੰ ਕਾਹਤੋਂ ਨੀ ਕਰਦੀ?
ਹਾਂ, ਲੈ ਮੈਂ ਤਾਂ ਹੁਣ ਪੈਸੇ ਲਿਆ ਕਰੂੰ ਕੰਮ ਕਰੇ ਦੇ।
ਨਾ ਕੁੜੀਆਂ ਵੀ ਮਾਵਾਂ ਧੀਆਂ ਤੇ ਨੌਹਾਂ ਵੀ ਕਦੇ ਪੈਸੇ ਲੈਂਦੀਆਂ ਹੁੰਦੀਆਂ ਕੰਮ ਦੇ?
ਉਹ ਜਾ ਕੇ ਭੂਰੇ ਕੇ ਪੁੱਛ, ਉਹਨਾਂ ਦੀ ਕੰਮ ਵਾਲੀ ਨਾਲੇ ਬਿਨਾਂ ਟਾਈਮ ਤੇ ਆਉਂਦੀ ਨੀ, ਤਾਂ ਵੀ ਤਿੰਨ ਹਜ਼ਾਰ ਵੱਢਦੀ, ਅਗਲੀ ਟੌਰ ਨਾਲ ਰਹਿੰਦੀ ਆ, ਟੌਰ ਨਾਲ
ਰਹਿੰਦੀ ਆ ਟੌਰ ਨਾਲ। ਚੁੱਪ ਕਰਕੇ ਰੋਟੀ ਪਾਣੀ ਬਣਾ ਦੇ।
ਮੇਰੇ ਤੋਂ ਨੀ ਲੈਂਦਾ, ਕਰ ਲੈ ਜਿਹੜਾ ਕੁਛ ਕਰਦੀ ਆ। ਅਗਲੀ ਟੌਰ ਨਾਲ ਰਹਿੰਦੀ ਆ, ਟੌਰ ਨਾਲ। ਨਾਲੇ ਤੁਸੀਂ ਤੁਹਾਡਾ ਜਦੋਂ ਜੀ ਕਰਦਾ ਮੇਰੇ ਲੱਤ ਮੇਰੇ ਮੰਜੇ ਨੂੰ ਐਂ ਕਰਕੇ ਲੱਤ ਮਾਰ ਕੇ ਮੈਨੂੰ ਠਾਲ ਦਿੰਦੇ ਹੋ। ਅੱਜ ਤੋਂ ਮੈਂ ਫੈਸਲਾ ਕਰ ਲਿਆ ਬੁੜੀਆ, ਮੈਂ ਨੀ ਕੰਮ ਕਰਦੀ।
ਨਾ ਤੈਨੂੰ ਕੀ ਲੱਗਦਾ ਮੈਂ ਕਦੇ ਕੰਮ ਨਹੀਂ ਕੀਤਾ?
ਤੂੰ ਬੜਾ ਖਰਚਣੀ ਜੀ ਕਰਦੀ ਆ, ਕਦੇ ਪੰਚਾਇਤ ਨਾਲ ਤੁਰ ਗਈ, ਕਦੇ ਕਿਸੇ ਦੀ ਬਹੂ ਰੁੱਸ ਗਈ, ਕਦੇ ਕਿਸੇ ਦਾ ਉਹ ਫੈਸਲਾ ਕਰਾਉਣਾ, ਕਿਸੇ ਦੇ ਲੜਾਈ ਹੋ ਗਈ, ਕਿਸੇ ਦਾ ਉਹ ਕਰਨਾ, ਕਦੇ ਉਹ ਕਰਨਾ, ਤੁਰੀ ਰਹਿੰਦੀ ਆ ਮੈਂਬਰਾਂ ਨਾਲ, ਆਰਾਮ ਨਾਲ ਤੁਰੀ ਫਿਰਦੀ ਆ। ਮੈਨੂੰ ਇੱਥੇ ਡਾਹ ਮਾਰਿਆ ਕੰਮ ਨਾ ਕਰ ਕਰਕੇ।
ਨਾ ਉਹ ਤਾਂ ਮੈਨੂੰ ਅ- ਪਿਆਰ ਨਾਲ ਸੱਦ ਕੇ ਲੈ ਕੇ ਜਾਂਦੇ ਆ, ਅਗਲੇ ਮੇਰੀ ਪਤਾ ਕਿੰਨੀ ਇੱਜ਼ਤ ਕਰਦੇ ਨੇ।
ਕਰਦਿਆ ਤੇਰੀ ਇੱਜ਼ਤ, ਮੈਂ ਨੀ ਕਰਦੀ। ਸੁਣ ਲੈ ਮੇਰੀ ਉੜੀਏ ਗੱਲ, ਗਲਾਸ ਪਾਣੀ ਦਾ ਫੜਾਉਣ ਦੇ ਲਊ ਮੈਂ ਪੰਜ ਰੁਪਈਏ, ਤੇ ਚਾਹ ਬਣਾਉਣ ਦੇ ਲਊ ਮੈਂ ਦਸ ਰੁਪਈਏ, ਤੇ ਰੋਟੀ ਬਣਾਉਣ ਦਾ ਮੈਂ ਦਿਨ ਦਾ ਇੱਕ ਟਾਈਮ ਦੀ ਲਾਉਣ ਦਾ ਸੌ ਰੁਪਈਆ ਲੈਣਾ, ਸੌ ਰੁਪਈਆ। ਤੇ ਜਿਹੜਾ ਗੋਹਾ ਕੂੜਾ ਚੱਕਣਾ ਨਾ, ਉਹਦਾ ਮੈਂ ਮਹੀਨੇ ਦਾ ਲੈਣਾ ਹਜ਼ਾਰ ਰੁਪਈਆ, ਕੱਪੜੇ ਧੋਣ ਧੋਣ ਦਾ ਵੀ ਲੈਣਾ ਹਜ਼ਾਰ ਰੁਪਈਆ। ਹਾਂ, ਤੈਨੂੰ ਦੱਸਤਾ ਮੈਂ ਅੱਜ।
ਤੂੰ ਲੰਗਰ ਲਾ ਦੇ, ਚੱਕਾ ਮੈਂ ਸੋਟੀ ਤੇਰੇ ਤੇ।
ਮੇਰੇ ਤੋਂ ਨੀ ਲੈਂਦਾ ਲੂੰਦਾ ਐਵੇਂ ਮੈਨੂੰ ਆਪ ਉਹ ਨਾਲੇ ਦੁੱਧ ਪਾਣੀ ਲੈ ਕੇ ਜਾਂਦੀ ਆ ਆਪਦੇ ਘਰੇ, ਤੇ ਤੁਹਾਨੂੰ ਜਦੋਂ ਭੋਰਾ ਦੁੱਧ ਪੀ ਲਵਾਂ ਕਹਿਣਗੇ ਮੋਟੀ ਹੋ ਜਾਏਗੀ, ਮੋਟੀ ਹੋ ਜਾਏਗੀ। ਮੇਰੇ ਤੋਂ ਨੀ ਹੁੰਦਾ।
ਆ ਗਈ ਵੱਡੀ ਬਾਰਨਾੜੇ ਦੀ ਹੂਰ ਪਰੀ, ਤੂੰ ਰੋਟੀ ਲਾਉਣੀ ਕਿ ਤੈਨੂੰ ਮੈਂ ਦੱਸਾਂ ਪਤਾ ਅੱਜ ਮਾਰੂ ਗੱਟਿਆਂ 'ਚ ਸੋਟੀ ਤੇਰੇ, ਜਾ ਕੇ ਲੰਗਰ
ਲਾ ਦੇ, ਚਲੀ ਜਾਨੀ ਆ। ਦਿਮਾਗ ਖਾਦਾ ਬੁੜੀ ਜੀ ਨੇ, ਖਰਚਣੀ ਜੀ ਹੈਗੀ ਆ, ਚੱਕ ਕੇ ਮਾਰੂ।
ਇਹ ਅੱਜ ਕੱਲ ਦੀਆਂ ਸਰਿਆ ਪਿਆ ਨੀ ਬੂ ਨੀ ਮੈਨੂੰ ਕਹਿੰਦੀ ਆ ਮੈਂ ਪੈਸੇ ਲੈਣੇ ਆ, ਲੈ ਪਾਣੀ ਦੇ ਗਲਾਸ ਦੇ ਵੀ ਮੇਰੇ ਤੋਂ ਪੈਸੇ ਭਰ ਲੈਣੇ ਆ ਇਹਨੇ ਵੱਡੀ ਡੀਸਣ ਨੇ ਨੇ ਹੈ। ਇੱਕ ਟਾਈਮ ਦਾ ਰੋਟੀ ਦਾ ਕਹਿੰਦੀ ਮੈਂ ਸੌ ਰੁਪਈਆ ਲਊਂ। ਲੈ ਇਹਦਾ ਤਾਂ ਆਡੀ ਮਖੌਲ ਬਣਾ ਢਹਿ ਜਾਣੀ, ਲਿਸਟ ਬਣਾਈ ਫਿਰਦੀ ਆ। ਤੂੰ ਆ ਜਾ, ਤੇਰਾ ਗੱਟੇ ਨਾਲ ਛਾਂਗੇ ਅੱਜ ਮੈਂ ਤੈਨੂੰ ਦੱਸਦੀ ਆ ਪਤਾ। ਨੀ ਇਹਨਾਂ ਨੂੰ ਭੰਨੀ ਜਾਨੀ, ਤੇਰੇ ਪਿਓ ਨੇ ਦਿੱਤੇ ਨੇ ਇਹ?
ਪਿਓ ਦੀ ਕੁੜੀ ਨੂੰ ਵੀ ਮੇਰੇ ਪਿਓ ਨੇ ਦਿੱਤੇ, ਪਿਓ ਦੀ ਕੁੜੀ ਨੂੰ ਵੀ ਤਾਂ ਭੰਨੀ ਚੱਲਿਆ ਸਾਰੀ ਦਿਹਾੜੀ।
ਚੁੱਪ ਕਰਕੇ ਲੰਗਰ ਲਾ ਦੇ, ਦੇ ਦੋ ਤੈਨੂੰ ਅੱਜ ਹੀ ਮੈਂ ਪੈਸੇ।
ਜਾ ਜਾ, ਲਾ ਦਿੰਨੀ ਆ। ਹਾਏ ਨੀ ਮੇਰੀ ਜ਼ਿੰਦਗੀ ਦਾ ਸਿਆਪਾ ਨੀ। ਨੀ ਮੈਂ ਬੁੜੀ ਨੂੰ ਕਿਹਾ ਸੀ ਨੀ ਮੈਨੂੰ ਵਕੀਲ ਦੇ ਵਿਆਹ ਦੇ ਉਹਦੇ ਵਿਆਹ ਦੇ ਚੱਜ ਦੇ ਨਾਲ ਨੀ, ਮੈਂ ਤਾਂ ਇੰਨੀ ਸੋਹਣੀ ਸੀ ਨੀ, ਮੇਰਾ ਤਾਂ ਰੰਗ ਕਾਲਾ ਕਰ ਛੱਡਿਆ ਇਹਨਾਂ ਨੇ। ਨੀ ਮੈਨੂੰ ਤਾਂ ਲੋਕੀ ਐ ਦੇਖਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਜੇ ਆਹ ਕੁੜੀ ਆ ਜਾਵੇ ਸਾਡੇ ਤੇ ਘਰ ਦੀ ਨਸਲ ਬਦਲ ਜਾਵੇ, ਲੰਬੇ ਲੰਜੇ ਜਵਾਕ ਹੋਣ। ਇੰਨੀ ਲੰਮੀ ਲੰਜੀ ਨੂੰ ਬੁਰਾ ਹਾਲ ਕਰਤਾ। ਚੱਲ ਕੋਈ ਨਾ, ਆ ਤਾਂ ਸਿਆਪਾ ਕਰਨਾ ਹੀ ਪੈਣਾ। ਨੀ ਮੈਂ ਤਾਂ ਸੋਚਿਆ ਸੀ ਮੈਨੂੰ ਪੈਸੇ ਬਣਨਗੇ, ਪਰ ਮੈਨੂੰ ਕਿੱਥੋਂ ਪੈਸੇ ਇਹ ਬੁੜੀ ਬਣ ਤੇ ਦੂ, ਆ ਕਰਨਾ ਹੀ ਪੈਣਾ। ਹਾਏ ਨੀ ਇਹ ਤਾਂ ਜ਼ਿੰਦਗੀ ਦਾ ਸਿਆਪਾ ਰਹਿਣਾ ਹੀ ਰਹਿਣਾ।